ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਿਆਣੇ ਕਹਿੰਦੇ ਆ ਵੀ ਗੰਗਾ ਉਲਟੀ ਵਹਿੰਦੀ ਨਹੀਂ ਹੁੰਦੀ, ਪਰ ਅੱਜ ਦੁਪਹਿਰੇ ਬਾਰਾਂ ਕੁ ਵਜੇ ਇਹ ਗੰਗਾ ਟੀਵੀ ਚੈਨਲਾਂ ਦੇ ਉੱਤੇ ਉਲਟੀ ਵਗਾਈ ਜਿਹੜੀ ਆ, ਉਲਟੀ ਵਹਾਅ ਇਹਦਾ ਜਿਹੜਾ ਉਹ ਦੇਖਣ ਨੂੰ ਮਿਲਿਆ, ਪੁੱਠਾ ਵਹਾਅ। ਵਹਾਅ ਇਸ ਕਦਰ ਵੇਖਣ ਨੂੰ ਮਿਲਿਆ ਵੀ ਜਥੇਦਾਰ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ, ਉਹ ਇਹ ਕਹਿੰਦੇ ਆ ਵੀ ਮੈਂ ਆਦੇਸ਼ ਕਰਦਾ ਵੀ ਐਸਜੀਪੀਸੀ ਤਿੰਨ ਸੌ ਅਠਾਈ ਸਰੂਪ, ਪਾਵਨ ਸਰੂਪ ਜਿਹੜੇ ਲਾਪਤਾ ਹੋਏ ਆ, ਜਿਨ੍ਹਾਂ ਦੀ ਐਸਆਈਟੀ ਬਣੀ ਹੈ ਜਾਂਚ ਵਾਸਤੇ, ਕਹਿੰਦੇ ਉਹਦੇ 'ਚ ਸਹਿਯੋਗ ਕਰੋ। ਹੁਣ ਕੁਝ ਦਿਨ ਪਹਿਲਾਂ ਤੱਕ ਤਾਂ ਇਹੋ ਜਥੇਦਾਰ ਸਾਹਿਬਾਨ ਜਿਹੜੇ ਆ ਰਾਏ ਮਸ਼ਵਰਾ ਕਰਕੇ ਇਹ ਗੱਲ ਕਹਿ ਰਹੇ ਸੀ ਵੀ ਇਹ ਸਾਡਾ ਆਪਣਾ ਮਾਮਲਾ, ਅਸੀਂ ਆਪੇ ਨਜਿੱਠ ਲਾਂਗੇ। ਇਹ ਜਿਹੜਾ ਹਿਰਦੇ ਪਰਿਵਰਤਨ ਹੋਇਆ, ਇਹਦੇ ਪਿੱਛੇ ਕੀ ਸਿਆਸਤ ਹੈ, ਇਹਦੇ ਪਿੱਛੇ ਕੀ ਕਾਰਨ ਆ ਵੀ ਅਚਾਨਕ ਜਥੇਦਾਰ ਸਾਹਿਬ ਨੇ ਹੁਣ ਆਦੇਸ਼ ਜਾਰੀ ਕਰਤਾ ਵੀ ਕਰੋ ਸਹਿਯੋਗ? ਕੀ ਸਤਵਿੰਦਰ ਕੋਹਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਕਿਤੇ ਵੱਡੇ ਘਰਾਂ ਨਾਲ ਤੇ ਨਹੀਂ ਜੁੜਦੀਆਂ ਪਈਆਂ, ਇਸੇ ਕਰਕੇ ਤੇ ਨਹੀਂ? ਭੂੰਦੜ ਸਾਹਿਬ ਨੇ ਵੀ ਸ਼ਨੀਵਾਰ ਪ੍ਰੈਸ ਕਾਨਫਰੰਸ ਕੀਤੀ। ਪਹਿਲਾ ਸਵਾਲ। ਦੂਜਾ ਸਵਾਲ ਭੱਟ ਸਾਹਿਬ ਇਹ ਹੈਗਾ ਵੀ ਐਸਜੀਪੀਸੀ ਦੇ ਹੀ ਕੁਝ ਮੈਂਬਰ ਜਿਹੜੇ ਆ ਉਹ ਜਥੇਦਾਰ ਸਾਹਿਬਾਨ ਦੇ ਖਿਲਾਫ ਹੋ ਗਏ ਆ, ਉਹ ਕਹਿੰਦੇ ਆ ਜੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇਹਨਾਂ ਦੋ ਸਵਾਲਾਂ ਨਾਲ ਆਪਾਂ ਪ੍ਰੋਗਰਾਮ ਜਿਹੜਾ ਸ਼ੁਰੂ ਕਰਦੇ ਆ, ਪਰ ਇਹ ਜਿਹੜੀ ਪੁੱਠੀ ਗੰਗਾ ਵਗੀ ਆ ਪੱਟੀ ਸਾਹਿਬ, ਇਹਦੇ ਪਿੱਛੇ ਕੀ ਰਾਜ ਆ ਜੀ?
ਇਸੇ ਮੰਚ ਤੋਂ ਆਪਾਂ ਇਹ ਗੱਲ ਕਹੀ ਸੀ ਕਿ ਜੇ ਕਿਤੇ ਇਹਨਾਂ ਨੇ ਸਹਿਯੋਗ ਕੀਤਾ ਤੇ ਇੱਕ ਸਮਾਜਿਕ ਅਜਿਹੀ ਗਲਤੀ ਕਰਨਗੇ ਕਿ ਆਉਣ ਵਾਲੇ ਸਮੇਂ 'ਚ ਇਤਿਹਾਸ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੂੰ ਕਟਹਿਰੇ 'ਚ ਖੜਾ ਕਰੇਗਾ।
ਆਪਾਂ ਉਦੋਂ ਥੰਬਨੇਲ ਵੀ ਇਹੀ ਪਾਇਆ ਸੀ ਵੀ ਕਰ ਲਈ ਇਤਿਹਾਸਕ ਗਲਤੀ।
ਤੇ ਜੇ ਇਹਨਾਂ ਨੇ ਗਲਤੀ ਕਰ ਲਈ ਤੇ ਇਹਨਾਂ ਨੂੰ ਇੱਥੇ ਕਟਹਿਰੇ 'ਚ ਖੜਾ ਕਰੂਗਾ ਤੇ ਇਹਨਾਂ ਕੋਲ ਕੋਈ ਜਵਾਬ ਨਹੀਂ ਕੋਈ ਹੋਊਗਾ। ਇਹਨਾਂ ਨੂੰ ਸਗੋਂ ਸਹਿਯੋਗ ਕਰਨਾ, ਜੇ ਕੋਈ ਫਸਦਾ ਤੇ ਫਸੇ,
ਹੂੰ
ਜੇ ਕੋਈ ਡਿੱਕੇ ਉਹਨਾਂ ਤੇ ਆਉਂਦੇ ਆਵੇ। ਆ ਜਿਹੜੇ ਸੋਲਾਂ ਮੈਂਬਰਾਂ ਤੇ ਪਰਚਾ ਦਰਜ ਕਰਾਇਆ, ਉਹਨਾਂ ਚ ਬਹੁਤੇ ਨਿਰਦੋਸ਼ ਨੇ ਵਿਚਾਰੇ, ਜਿਨ੍ਹਾਂ ਵਿੱਚੋਂ ਕਈਆਂ ਦੀ ਤੇ ਬਕਾਇਦਾ ਤੌਰ ਤੇ ਪੋਸਟਿੰਗ ਬਾਅਦ ਚ ਹੋਈ ਉੱਥੇ।
ਹੂੰ
ਜਿਹਦੀ ਉਸ ਗੁੰਮ ਸਮੇਂ ਪੋਸਟਿੰਗ ਹੋਈ ਨਹੀਂ ਤੇ ਉਹਨੂੰ ਤਾਂ ਕਿਵੇਂ ਸ਼ਾਮਲ ਕਰ ਸਕਦੇ ਹੋ ਤੁਸੀਂ? ਕੀਤੇ ਇਹਨਾਂ ਨੇ ਆਪਣੇ ਕੋਲੋਂ ਬੜਾ ਗਲਾਵਾ ਲਾਇਆ ਇਹਨਾਂ ਨੇ। ਜਿਹੜੀ ਰਿਪੋਰਟ ਦਲਜੀਤ ਸਿੰਘ ਚੀਮੇ ਨੇ ਬਣਾ ਕੇ ਭੇਜਤੀ ਵੀ ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰ ਦਿਓ ਤੇ ਅਸਲੀਆਂ ਨੂੰ ਬਚਾ ਲਓ, ਔਰ ਸਿੱਟ ਦੇ ਮੈਂਬਰ ਵੀ ਕਹਿੰਦੇ ਆ ਇਹ ਲੋਕ ਬਹੁਤੇ ਬਲੀ ਦੇ ਬੱਕਰੇ ਬਣਾਏ ਗਏ ਨੇ, ਇਹਨਾਂ ਨੂੰ ਵਰਤਿਆ ਗਿਆ ਵਾ, ਇਹਨਾਂ ਨੂੰ ਡਿਸਮਿਸ ਕੀਤਾ ਗਿਆ ਵਾ, ਲੇਕਿਨ ਇਹਦੇ ਜਿਹੜੇ ਅਸਲੀ ਚੋਰ ਨੇ ਉਹ ਕਿਤੇ ਹੋਰ ਬੈਠੇ ਨੇ, ਅਸਲੀ ਦੋਸ਼ੀ ਕਿਤੇ ਹੋਰ ਬੈਠੇ ਨੇ।
ਹੂੰ
ਹੁਣ ਇਹਦੇ ਵਿੱਚ ਜਿਹੜੀ ਆ ਇਤਿਹਾਸਕ ਗਲਤੀ ਇਹਦਾ ਕੀਤੀ ਸੀ, ਸੁਧਾਰ ਜ਼ਰੂਰ ਕਰ ਲਿਆ, ਉਹ 'ਚ ਹੁਣ ਕਿੰਨਾ ਕੁ ਸੁਧਾਰ ਕਰਦੇ ਨਹੀਂ ਪਤਾ, ਕੀ ਪੂਰਾ ਸਹਿਯੋਗ ਦਿੰਦੇ ਆ, ਅਧੂਰਾ ਸਹਿਯੋਗ ਦਿੰਦੇ ਆ, ਕਿੰਨਾ ਸਹਿਯੋਗ ਦਿੰਦੇ ਆ। ਜਥੇਦਾਰ ਸਾਹਿਬ ਨੇ ਤਾੜਨਾ ਪੱਤਰਕਾਰਾਂ ਨੂੰ ਵੀ ਕੀਤੀ ਆ, ਸੋਸ਼ਲ ਮੀਡੀਆ ਨੂੰ ਵੀ ਤਾੜਨਾ ਕੀਤੀ ਵੀ ਨਹੀਂ ਤੇ ਅਸੀਂ ਕਾਰਵਾਈ ਕਰਾਂਗੇ, ਜੋ ਕਰਨੀ ਕਰ ਲਓ ਯਾਰ, ਕੀ ਕਰੋ ਕਾਰਵਾਈ ਤੁਸੀਂ। ਤੁਸੀਂ ਹਰ ਕਿਤੇ, ਮੈਂ ਅੱਜ ਦੀ ਪੁਰਾਣੀ ਅੱਜ ਦੀ ਗੱਲ ਨਹੀਂ ਕਰਦਾ, ਅੱਜ ਤੋਂ ਪੰਜੀ ਸਾਲ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੋਈ ਖਬਰ ਲੱਗਦੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਟਾਈਮ ਦੇ ਉੱਤੇ, ਤੁਸੀਂ ਇਹ ਸਮਝ ਲਓ ਵੀ ਛੋਟੀ ਜਿਹੀ ਖਬਰ ਕਿਸੇ ਵੀ ਅਖਬਾਰ 'ਚ ਹੁੰਦੀ ਸੀ, ਉੱਤੇ ਕਾਰਵਾਈ ਹੁੰਦੀ ਸੀ, ਉਹਦੀ ਜਾਂਚ ਹੁੰਦੀ ਸੀ, ਖਬਰ ਝੂਠੀ ਹੈ ਕਿ ਸੱਚੀ ਹੈ। ਖਬਰ ਸੱਚੀ ਹੈ ਤੇ ਉੱਤੇ ਕਾਰਵਾਈ ਹੁੰਦੀ, ਝੂਠੀ ਤੇ ਉਹਨੂੰ ਅੱਖੋਂ ਪਰੋਖੇ ਕਰ ਦਿੰਦੇ, ਰਹਿਣ ਦੇ, ਕੋਈ ਗੱਲ ਨਹੀਂ। ਅੱਜ ਕੱਲ੍ਹ ਤੇ ਖਬਰਾਂ ਛੱਡ ਕੇ ਭਾਵੇਂ ਪੂਰਾ ਪੂਰਾ ਪੇਜ ਛਾਪ ਤੇ ਪੁੱਛਣ ਲਈ ਕੋਈ ਨਹੀਂ ਹੈਗਾ, ਜਿਹਦੇ ਕਰਕੇ ਵਕਾਰ ਨੂੰ ਸੱਟ ਲੱਗੀ ਹੈ ਸ਼੍ਰੋਮਣੀ ਕਮੇਟੀ ਦੇ ਨੂੰ। ਅਕਾਲ ਤਖਤ ਦਾ ਜਥੇਦਾਰ ਅਪੁਆਇੰਟ ਕਰਨਾ ਹੁੰਦਾ ਸੀ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਪਹਿਲਾਂ ਭਰੋਸੇ 'ਚ ਲਿਆ ਜਾਂਦਾ ਸੀਗਾ, ਉਹਨਾਂ ਕੋਲ ਨਾਮ ਮੰਗੇ ਜਾਂਦੇ ਸੀ, ਉਹਨਾਂ ਕੋਲ ਸੁਝਾਅ ਮੰਗੇ ਜਾਂਦੇ ਸੀ, ਫਿਰ ਜਥੇਦਾਰ ਲਾਇਆ ਜਾਂਦਾ ਸੀਗਾ। ਹੁਣ ਹੁਣ ਤੇ ਬਾਦਲ ਪਿੰਡ ਤੋਂ ਲਿਸਟ ਆ ਜਾਂਦੀ ਹੈ, ਇਹਨੂੰ ਲਾ ਦਿਓ ਤੇ ਇਹਨੂੰ ਲਾ ਦਿਓ। ਅੱਜ ਜਥੇਦਾਰਾਂ ਦੀ ਗੱਲ ਕਰਦੇ ਨੇ ਸਾਡੇ ਵੀ ਮਰਿਆਦਾ ਦੀ ਵੇਖੋ ਜੀ, ਜਥੇਦਾਰਾਂ ਦੇ ਖਿਲਾਫ ਬੋਲਿਆ ਨਹੀਂ ਜਾਂਦਾ, ਸਾਡੇ ਸੁਪਰੀਮ ਹੁੰਦੇ ਆ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਜਿੱਦਣ ਜਥੇਦਾਰਾਂ ਦੇ ਖਿਲਾਫ ਤੁਸੀਂ ਸੰਗੀਨ ਇਲਜ਼ਾਮ ਲਾ ਕੇ ਉਹਨਾਂ ਨੂੰ ਲਾਇਆ ਸੀ, ਉਹਨਾਂ ਦੀਆਂ ਦਾੜ੍ਹੀਆਂ ਫੜਨ ਤੇ ਗਏ ਤੁਸੀਂ, ਉਦਣ ਕਿੱਥੇ ਸੀ ਤੁਹਾਡੀ ਮਰਿਆਦਾ? ਅੱਜ ਜਥੇਦਾਰ ਦਾ ਜਿਹੜਾ ਵਾ ਐਕਟ ਬਿਲਕੁਲ ਠੀਕ ਆ ਵੀ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਆ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੂੰ ਵੀ ਉਹਨੂੰ ਲੋੜੀਂਦਾ ਸਹਿਯੋਗ ਕੀਤਾ ਜਾਵੇ।
ਇੱਥੇ ਪੱਟੀ ਸਾਹਿਬ ਇੱਕ ਮੇਰਾ ਸਵਾਲ ਲਿਓ, ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਇਸ ਮਾਮਲੇ 'ਚ ਸਿਆਸਤ ਨਾ ਹੋਵੇ, ਸਿਆਸਤਦਾਨ ਜਿਹੜੀ ਆ ਉਹ ਆਪਣੀ ਸਿਆਸੀਆਂ ਰੋਟੀਆਂ ਨਾ ਸੇਕਣ।
ਲੋੜੀ
ਪਰ ਹਰਜਿੰਦਰ ਸਿੰਘ ਧਾਮੀ ਤੇ ਆਪ, ਇੱਕ ਮਿੰਟ ਪੱਟੀ ਸਾਹਿਬ, ਉਹ ਆਪ ਇਹ ਗੱਲ ਕਹਿ ਚੁੱਕਿਆ ਮੈਂ ਅਕਾਲੀ ਦਲ ਦਾ ਸਿਪਾਹੀ ਹਾਂ, ਫਿਰ ਉਹ ਮੰਨ ਲੈਣਗੇ ਇਹਨਾਂ ਦੀ ਗੱਲ?
ਮੈਂ ਬਿਲਕੁਲ ਬਿਲਕੁਲ ਵੇਖੋ, ਜੇ ਦੂਜਿਆਂ ਨੂੰ ਕਹਿੰਦੇ ਸਿਆਸਤ ਨਾ ਕਰੋ, ਪਹਿਲਾਂ ਸਿਆਸਤ ਇੱਥੋਂ ਬੰਦ ਕਰੋ, ਬੰਦ ਕਰੋ ਪਹਿਲਾਂ ਆਪਣੇ। ਜਦੋਂ ਕਹਿੰਦੇ ਨੇ ਬਾਦਲ ਦਲ ਦਾ ਸਿਪਾਹੀ ਆ ਜੀ, ਤੇ ਫਿਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੁਸੀਂ ਕਿਵੇਂ ਬਣ ਗਏ ਜੀ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਪੰਥਕ ਉਮੀਦਵਾਰ ਹੁੰਦਾ ਵਾ, ਸਭ ਦਾ ਸਾਂਝਾ ਹੁੰਦਾ ਵਾ। ਜਦੋਂ ਉਹ ਬਣ ਜਾਂਦਾ ਉਹ ਕਿਸੇ ਧੜੇ ਦਾ ਨਹੀਂ ਰਹਿੰਦਾ। ਦੇਸ਼ ਦਾ ਪ੍ਰਧਾਨ ਮੰਤਰੀ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਨਾ ਕਿ ਭਾਜਪਾ ਦਾ ਪ੍ਰਧਾਨ ਮੰਤਰੀ ਹੈ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਨਾ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ।
ਇਸ ਕਰਕੇ ਇਹ ਵੀ ਇੱਕ ਬਲੰਡਰ ਗਲਤੀ, ਕਿਉਂ ਧਾਮੀ ਸਾਹਿਬ ਲੱਗਦੇ ਥੋੜਾ ਜਿਹਾ ਅੱਜ ਕੱਲ੍ਹ ਮੈਨੂੰ ਲੱਗਦਾ ਦਿਮਾਗੀ ਤੌਰ ਤੇ ਠੀਕ ਨਹੀਂ ਲੱਗਦੇ। ਪਹਿਲਾਂ ਜੇ ਤੁਸੀਂ ਇਹ ਗੱਲ ਕਹਿ ਦਿੱਤੀ ਵੀ ਇੱਥੇ ਰੋਜ਼ ਸੈਂਕੜੇ ਘਪਲੇ ਹੁੰਦੇ ਆ, ਮੁੜ ਕੇ ਤੁਸੀਂ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਸੁਧਾਰ ਹੀ ਨਹੀਂ ਕਰ ਸਕੇ। ਫਿਰ ਤੁਸੀਂ ਕਹਿ ਦਿੱਤਾ ਜੀ ਅਸੀਂ ਇਸ ਸਿੱਟ ਨੂੰ ਕਿਸੇ ਪ੍ਰਕਾਰ ਦਾ ਸਹਿਯੋਗ ਨਹੀਂ ਦੇਵਾਂਗੇ। ਫਿਰ ਤੁਸੀਂ ਜਿਹੜੇ ਉਹਨਾਂ ਬੰਦਿਆਂ ਦਾ ਰਾਬਤਾ ਕਾਇਮ ਸ਼ੁਰੂ ਕਰ ਦਿੱਤਾ ਜਿਨ੍ਹਾਂ ਨੇ ਪਰਚੇ ਦਰਜ ਹੋਏ, ਕਹਿੰਦੇ ਜੀ ਮੇਰੀ ਗੱਲ ਸੁਣੋ, ਤੁਸੀਂ ਸਾਨੂੰ ਮਾਰ ਕੇ ਰੱਖਤਾ, ਅਸੀਂ ਆਪਣੇ ਨਿਰਦੋਸ਼ ਉਹਨਾਂ ਸਬੂਤ ਦਈਏ ਨਾ ਜਾ ਕੇ ਅਦਾਲਤ ਦੇ ਵਿੱਚ। ਇਹ ਜਥੇਦਾਰ ਸਾਹਿਬ ਜਿਹੜੀ ਸਿਆਸਤ ਦੀ ਗੱਲ ਕੀਤੀ ਠੀਕ ਕੀਤੀ ਆ ਵੀ ਕੋਈ ਵੀ ਪਾਰਟੀ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਉਹ ਕਾਂਗਰਸ ਆ, ਭਾਵੇਂ ਆਮ ਆਦਮੀ ਪਾਰਟੀ ਆ, ਉਹਨੂੰ ਇੱਥੇ ਸਿਆਸਤ ਨਹੀਂ ਕਰਨੀ ਚਾਹੀਦੀ। ਬੜਾ ਮਾਮਲਾ ਬੜਾ ਗੰਭੀਰ ਆ, ਬੜਾ ਸੰਵੇਦਨਸ਼ੀਲ ਮਾਮਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਰੂਪਾਂ ਦਾ। ਸਿੱਟ ਵੀ ਇਹ ਕੋਸ਼ਿਸ਼ ਕਰ ਰਹੀ ਹੈ ਵੀ ਸਾਨੂੰ ਦੋ ਚਾਰ ਸਰੂਪਾਂ ਦਾ ਪਤਾ ਲੱਗੇ ਕਿੱਥੇ ਪਏ ਆ, ਫੇਰ ਹੀ ਅਸੀਂ ਅਗਲੀ ਕਾਰਵਾਈ ਕਰੀਏ ਨਾ। ਜਿੰਨ ਚਿਰ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ ਓਨਾ ਚਿਰ ਗੱਲ ਨਹੀਂ ਬਣਦੀ। ਤੇ ਮੈਂ ਇਹ ਗੱਲ ਕਹਿੰਦਾ ਵੀ ਸਮਾਜਿਕ ਤੌਰ ਤੇ ਜਿਹੜੀ ਇਤਿਹਾਸਕ ਗਲਤੀ ਕਰ ਲਈ ਸੀ ਉਹਦਾ ਸਮੇਂ ਸਿਰ ਸੁਧਾਰ ਕਰ ਲਿਆ ਵਾ ਜਥੇਦਾਰ ਨੇ। ਹੁਣ ਸ਼੍ਰੋਮਣੀ ਕਮੇਟੀ ਤੇ ਕਹਿ ਨਹੀਂ ਸੀ ਸਕਦੀ ਵੀ ਅਸੀਂ ਆਪਣੇ ਲੈਵਲ ਤੇ ਫੈਸਲਾ ਲੈ ਲਿਆ ਜੀ, ਜਥੇਦਾਰ ਨੂੰ ਵਰਤ ਲੈਂਦੇ ਜਦੋਂ ਮਰਜ਼ੀ। ਤੇ ਜਥੇਦਾਰਾਂ ਵੱਲੋਂ ਇਹ ਗੱਲ ਕਹਿਣੀ, ਪੱਤਰਕਾਰ ਨੂੰ ਕਹਿਣਾ ਵੀ ਤੁਸੀਂ ਵੇਖੋ ਜੀ ਤੁਸੀਂ ਬੇਕਮਨ ਘੜਤ ਖਬਰਾਂ ਲਾਉਂਦੇ ਫਲਾਣੇ, ਇਹ ਗੱਲਾਂ ਕਰਨ ਵਾਲੀਆਂ ਨਹੀਂ ਹੈਗੀਆਂ। ਪੱਤਰਕਾਰ ਜੋ ਕਰਦੇ ਨੇ ਉਹ ਆਪਣੇ ਸੁਚੇਤ ਹੋ ਕੇ ਕਰਦੇ ਨੇ। ਜੇ ਤੁਹਾਡੀ ਕੋਈ ਫਿੱਟ ਨਹੀਂ ਪੈਂਦੀ ਤੁਸੀਂ ਆਪਣੀ ਗੱਲ ਕਰਦੇ ਹੋ ਵੀ ਇਹ ਗੱਲ ਏਦਾਂ ਨਹੀਂ ਹੈਗੀ ਹੈ, ਤੁਹਾਨੂੰ ਮਨਾ ਨਹੀਂ ਕਰਦਾ ਕੋਈ। ਪ੍ਰਧਾਨ ਮੰਤਰੀ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ, ਮੰਤਰੀਆਂ ਦੇ ਖਿਲਾਫ ਕੋਈ ਪਾਰਟੀਆਂ ਰੋਜ਼ ਬਿਆਨ ਛਾਪਦੇ, ਜੇ ਕਿ ਤੁਹਾਡੇ ਵਾਂਗੂ ਏਦਾਂ ਧਮਕੀਆਂ ਦੇਣ ਲੱਗਣ ਤੇ ਫਿਰ ਪੂਰੀਆਂ ਪੈ ਗਈਆਂ ਕਿ
ਤੇ ਭੱਟੀ ਸਾਹਿਬ, ਜਿਹੜੇ ਐਸਜੀਪੀਸੀ ਮੈਂਬਰਾਂ ਨੇ ਜਥੇਦਾਰ ਸਾਹਿਬ ਦੇ ਖਿਲਾਫ ਇੱਕ ਲੈਟਰ ਦਿੱਤਾ, ਉਹਦਾ ਕੀ ਮਸਲਾ ਜੀ?
ਇਸ ਕਰ ਉਹਦਾ ਮਸਲਾ ਇਹ ਆ ਵੀ ਵੇਖੋ, ਪਹਿਲਾਂ ਤੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਜੀ ਮੈਂ ਤੇ ਜਾ ਕੇ ਸਵਾਲ ਜਵਾਬ ਕਰੂੰਗਾ, ਹੁਣ ਉਹ ਪਲਟ ਗਏ ਨੇ, ਉਹ ਕਹਿੰਦੇ ਨਹੀਂ ਮੈਂ ਤੇ ਵੇਖੋ ਆਪਣਾ ਪੱਖ ਰੱਖਣ ਚੱਲਿਆ, ਮੈਂ ਸਵਾਲ ਨਹੀਂ, ਮੈਂ ਤਾਂ ਦੱਸਣ ਚੱਲਿਆ ਵਾਂ, ਮੈਂ ਕੁਛ ਨਹੀਂ ਕਰਨਾ।
ਹੂੰ।
ਪਰ ਇਹ ਮਰਿਆਦਾ ਦੇ ਉਲਟ ਆ ਨਾ, ਇੱਕ ਸਿਰ ਗੁੰਮ ਨੂੰ, ਇੱਕ ਬਕਾਇਦਾ ਤੌਰ ਤੇ ਪਤਿਤ ਨੂੰ ਤੁਸੀਂ ਅਕਾਲ ਤਖਤ ਤੇ ਤਲਬ ਕਰੋ, ਕਿੱਥੇ ਲਿਖਿਆ ਹੈ? ਸਕੱਤਰੇਤ ਅਕਾਲ ਤਖਤ ਦਾ ਹਿੱਸਾ, ਸਕੱਤਰੇਤ ਦੇ ਵਿੱਚ ਵੀ ਤੁਸੀਂ ਤਲਬ ਨਹੀਂ ਕਰਦੇ, ਤਲਬ ਕੀਤਾ ਤਾਂ ਜਥੇਦਾਰ ਨੇ ਕੀਤਾ ਨਾ ਉਹਨੂੰ। ਜੇ ਸਕੱਤਰੇਤ ਚ ਬੁਲਾਇਆ ਤੇ ਜਥੇਦਾਰ ਨੇ ਬੁਲਾਇਆ ਉਹਨੂੰ, ਕਿਸੇ ਹੋਰ ਨੇ ਨਹੀਂ ਬੁਲਾਇਆ।
ਜੇ ਜਥੇਦਾਰ ਨੇ ਬੁਲਾਇਆ ਤਾਂ ਫਿਰ ਅਕਾਲ ਤਖਤ ਇਨਵੋਲਵ ਆਟੋਮੈਟਿਕਲੀ ਹੋ ਗਿਆ। ਇਸੇ ਮੰਚ ਤੋਂ ਮੈਂ ਕਿਹਾ ਸੀ, ਮੈਂ ਫਿਰ ਕਹਿਣਾ, ਪਹਿਲੀ ਗੱਲ ਤਾਂ ਉਹਨੂੰ ਬੁਲਾਉਣਾ ਨਹੀਂ ਸੀ ਚਾਹੀਦਾ। ਜੇ ਤੁਸੀਂ ਬੁਲਾ ਲਿਆ ਤਾਂ ਉਹਦੇ ਕੋਲੋਂ ਸਪਸ਼ਟੀਕਰਨ ਸਕੱਤਰੇਤ ਤੋਂ ਬਾਹਰ ਆ ਕੇ ਲੈ ਕੇ ਉਹਨੂੰ ਕੋਈ ਜਾਓ ਜੀ ਸਪਸ਼ਟੀਕਰਨ ਲਿਖਤੀ ਲਿਆਇਓ, ਦੇ ਦਿਓ ਤੇ ਜਾਓ।
ਨਹੀਂ, ਹੁਣ ਮਾਨ ਸਾਹਿਬ ਨੇ ਜਿਹੜੀ ਪੋਸਟ ਪਾਈ ਆ ਉਹਦੇ 'ਚ ਉਹਨਾਂ ਨੇ ਜ਼ਿਕਰ ਇਹੀ ਕੀਤਾ ਵੀ ਮੈਂ ਵੇਰਵਾ ਦਊਂਗਾ, ਮੈਂ ਹਿਸਾਬ ਮੰਗਣ ਨਹੀਂ ਚੱਲਿਆ, ਮੈਂ ਤੇ ਹਿਸਾਬ ਦੇਣਾ ਵਾ, ਵੀ ਮੇਰੇ ਕੋਲ ਜੋ ਪੁੱਛਿਆ ਗਿਆ ਮੈਂ।
ਮੈਂ ਤੁਹਾਡੀ ਗੱਲ ਮੰਨਦਾ ਵਾਂ, ਮੈਂ ਤੁਹਾਡੀ ਗੱਲ ਮੰਨਦਾ, ਪਹਿਲਾਂ ਜਿਹੜੀਆਂ ਗਲਤੀਆਂ ਮਾਨ ਨੇ ਕੀਤੀਆਂ ਉਹ ਭੁਗਤਣੀਆਂ ਪੈਣੀਆਂ ਨਾ। ਦੂਸਰੀ ਚੀਜ਼, ਜਿਹੜੇ ਸੱਤ ਮੈਂਬਰ ਨੇ, ਬੀਬੀ ਜਗੀਰ ਕੌਰ ਸਾਬਕਾ ਪ੍ਰਧਾਨ ਮਰਿਆਦਾ ਨੂੰ ਬੜੀ ਚੰਗੀ ਤਰ੍ਹਾਂ ਜਾਣਦੀ ਹੈ। ਮਿੱਠੂ ਸਿੰਘ ਕਾਹਨੇ ਕੇ ਪ੍ਰਿੰਸੀਪਲ ਰਿਟਾਇਰਡ ਨੇ, ਐਸਜੀਪੀਸੀ ਮੈਂਬਰ ਨੇ, ਅੱਜ ਕੱਲ੍ਹ ਐਗਜ਼ੈਕਟਿਵ ਮੈਂਬਰ ਨੇ। ਬੀਬੀ ਕਿਰਨਜੋਤ ਦਾ ਇਤਿਹਾਸ ਤੁਸੀਂ ਵੇਖ ਲਓ, ਜਨਰਲ ਸੈਕਟਰੀ ਨੇ ਐਸਜੀਪੀਸੀ ਦੇ, ਤੇ ਮਾਸਟਰ ਤਾਰਾ ਸਿੰਘ ਦੇ ਪਰਿਵਾਰ ਚੋਂ ਨੇ। ਅੱਗੇ ਚੱਲ ਜਾਓ ਤੁਸੀਂ, ਸੁਰਿੰਦਰ ਸਿੰਘ ਭੁੱਲੇ ਰਾਠਾ, ਇਹ ਵੀ ਐਸਜੀਪੀਸੀ ਮੈਂਬਰ ਨੇ, ਜਰਨੈਲ ਸਿੰਘ ਨੇ, ਨਿਰਵੈਲ ਸਿੰਘ ਜੌਹਲਾ ਕਲਾਂ ਨੇ, ਮਹਿੰਦਰ ਸਿੰਘ ਹੁਸੈਨਪੁਰਾ ਨੇ, ਅਮਰੀਕ ਸਿੰਘ ਸ਼ਾਹਪੁਰ ਨੇ, ਸਾਰੇ ਮੈਂਬਰ ਨੇ, ਜਿਨ੍ਹਾਂ ਨੇ ਆਪਣੇ ਦਸਤਖਤ ਕਰਕੇ ਜਿਹੜਾ ਸੀ ਇੰਨੀ ਗੱਲ ਪ੍ਰਧਾਨ ਨੂੰ ਇੰਨੀ ਗੱਲ ਕਹੀ ਵੀ ਪ੍ਰਧਾਨ ਜੀ ਤੁਹਾਡੇ ਜਿਹੜਾ ਜਥੇ ਤੁਸੀਂ ਲਾਇਆ ਵਾ ਅਧੂਰਾ ਪੂਰਾ ਜਥੇਦਾਰ ਨੂੰ ਤੁਸੀਂ ਲਾਇਆ, ਉਹ ਅਧੂਰੇ ਜਥੇਦਾਰ ਨੇ ਅਧੂਰੀ ਗੱਲ ਕਰਕੇ ਇੱਕ ਪਤਿਤ ਨੂੰ ਸਿਰਗੁਮ ਨੂੰ ਅਕਾਲ ਤਖਤ ਦੇ ਸਕੱਤਰ 'ਚ ਕਿਉਂ ਤਲਬ ਕੀਤਾ? ਜੇ ਉਹ ਕੋਈ ਗਲਤੀ ਕਰਦਾ ਸੀ, ਟਿੱਪਣੀ ਕਰਦਾ ਸੀ, ਤੇ ਫਰਜ਼ ਬਣਦਾ ਸੀ ਜਥੇਦਾਰ ਦਾ ਵੀ ਉਹ ਕੋਈ ਕੌਮ ਨੂੰ ਪ੍ਰੋਗਰਾਮ ਦਿੰਦਾ। ਉਹ ਕਹਿੰਦਾ ਜੀ ਆਹ ਪ੍ਰੋਗਰਾਮ ਦਿੱਤਾ ਕੌਮ ਨੂੰ, ਇੱਥੇ ਤੁਸੀਂ ਪੂਰਨੇ ਪਾਓ, ਬਾਈਕਾਟ ਕਰੋ ਇਹਦਾ। ਉਹ ਤਾਂ ਕੀਤਾ ਨਹੀਂ, ਤੁਸੀਂ ਬੁਲਾਉਣ ਤੁਰ ਪਏ ਹੁੰਦੇ। ਕੀ ਤੁਹਾਡੇ ਕੋਲ ਕਿਹੜੀ ਸ਼ਕਤੀ ਹੈਗੀ ਸੀਗੀ? ਹੁਣ ਇਹਨਾਂ ਨੇ ਗੱਲ ਕਹੀ ਵੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਜਥੇਦਾਰ ਨੂੰ ਲਾਉਂਦੀ ਹੈ ਤੇ ਲਾਉਂਦੀ ਵੀ ਹੈ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਧੂਰੇ ਜਥੇਦਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਲਾਹ ਕੇ ਅਕਾਲ ਤਖਤ ਤੇ ਤਲਬ ਕੀਤਾ ਜਾਵੇ ਮਰਿਆਦਾ ਦੀ ਉਲੰਘਣਾ ਕਰਨ ਦੇ ਦੋਸ਼ ਦੇ ਵਿੱਚ। ਮੈਂ ਇੱਥੇ ਵੀ ਸਪਸ਼ਟ ਕਰ ਦਿਆਂ, ਅਕਾਲ ਤਖਤ ਦੇ ਜਥੇਦਾਰ ਨੂੰ ਤਲਬ ਕਰਨ ਦਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਅਧਿਕਾਰ ਰੱਖਦਾ। ਕਿਉਂ? ਜਦੋਂ ਜਥੇਦਾਰ ਦੀ ਨਿਯੁਕਤੀ ਹੁੰਦੀ ਆ ਅਕਾਲ ਤਖਤ ਦੇ ਸਾਹਮਣੇ ਹੁੰਦੀ ਆ, ਅਕਾਲ ਤਖਤ ਦੇ ਜਥੇਦਾਰ ਦੀ ਅਪੁਆਇੰਟਿੰਗ ਅਥਾਰਟੀ ਸ਼੍ਰੋਮਣੀ ਕਮੇਟੀ ਉਹਨੇ ਅਪੁਆਇੰਟ ਕੀਤੀ ਹੈ ਤੇ ਮਾਨਤਾ ਜਿਹੜੀ ਉਹ ਹੈੱਡ ਗ੍ਰੰਥੀ ਨੇ ਦੇਣੀ ਉਹਨੂੰ। ਹੈੱਡ ਗ੍ਰੰਥੀ ਪਹਿਲਾਂ ਆ ਕੇ ਸਭ ਤੋਂ ਪਹਿਲਾਂ ਸਰੋਪਾ ਦੇ ਕੇ ਉਹਨੂੰ ਮਾਨਤਾ ਦਿੰਦਾ ਵੀ ਅਸੀਂ ਤੈਨੂੰ ਜਥੇਦਾਰ ਮੰਨ ਲਿਆ, ਫਿਰ ਬਾਕੀ ਸੰਪਰਦਾਵਾਂ ਜਥੇਬੰਦੀਆਂ ਸਰੋਪੇ ਦੇ ਕੇ ਉਹਨੂੰ ਮਾਨਤਾ ਦਿੰਦੀਆਂ। ਤੇ ਭਾਈ ਰਣਜੀਤ ਸਿੰਘ ਦੀ ਮਾਨਤਾ ਤੋਂ ਬਾਅਦ ਕੋਈ ਇਹੋ ਜਿਹੀ ਮੈਂ ਨਹੀਂ ਮਾਨਤਾ ਵੇਖੀ ਵੀ ਕਿਸੇ ਨੇ ਦਿੱਤੀ ਹੋਵੇ। ਕਿੰਨੀਆਂ ਜਥੇਬੰਦੀਆਂ, ਕਈ ਘੰਟੇ ਉਹ ਸਮਾਗਮ ਚੱਲਦਾ ਰਿਹਾ ਜਿਹੜਾ ਸੀ ਉਹਨਾਂ ਦੀ ਮਾਨਤਾ ਦਾ ਸਮਾਗਮ, ਜਿਹੜਾ ਸੇਵਾ ਸੰਭਾਲ ਦਾ ਸਮਾਗਮ ਸੀ।
ਤੇ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਟੌਹੜਾ ਨੇ ਕਿਹਾ ਸੀਗਾ ਵੀ ਤੈਨੂੰ ਮੈਂ ਇੱਕ ਤੂੰ ਆ ਤੇ ਬਾਕੀ ਤੈਨੂੰ ਮੈਂ ਚਾਰ ਹੋਰ ਦੇ ਦਿੰਦਾ ਵਾਂ ਗ੍ਰੰਥੀ, ਬਹਾ ਕੇ ਤੇ ਬਾਦਲ ਨੂੰ ਕੱਢ ਦੇ। ਲੇਕਿਨ ਨਹੀਂ, ਭਾਈ ਰਣਜੀਤ ਸਿੰਘ ਨੇ ਫਸੀਲ ਤੇ ਖਲੋ ਕੇ ਕਿਹਾ ਸੀ ਵੀ ਮੇਰਾ ਅੱਜ ਕੋਰਮ ਪੂਰਾ ਨਹੀਂ, ਇਸ ਕਰਕੇ ਮੀਟਿੰਗ ਮੈਂ ਪੋਸਟਪੋਨ ਕਰਦਾ ਵਾਂ। ਤੇ ਮੁੜ ਕੇ ਜਿਹੜੇ ਹਾਲਾਤ ਹੋਏ ਸੀ ਭਾਈ ਰਣਜੀਤ ਸਿੰਘ ਨੂੰ ਸਭ ਨੂੰ ਪਤਾ, ਉਹਨੇ ਉਲੰਘਣਾ ਨਹੀਂ ਕੀਤੀ। ਹੁਕਮਨਾਮੇ ਦੀ ਉਲੰਘਣਾ ਉਸੇ ਅਕਾਲੀ ਦਲ ਨੇ ਕੀਤੀ ਜਿਹੜਾ ਅਕਾਲੀ ਦਲ ਨੰਬਰਦਾਰ ਬਣਿਆ ਬੈਠਾ ਸੀ। ਇਸ ਕਰਕੇ ਇਹਨਾਂ ਸੱਤਾਂ ਮੈਂਬਰਾਂ ਨੇ ਕਿਹਾ ਵੀ ਗਿਆਨੀ ਪੂਰਨ ਸਿੰਘ ਨੇ ਗਲਤੀਆਂ ਕੀਤੀਆਂ ਸੀ, ਮਰਿਆਦਾ ਦੀ ਉਲੰਘਣਾ ਕੀਤੀ ਸੀ, ਲਾਹ ਕੇ ਪਾਸੇ ਕੀਤਾ ਸੀ ਉਹਨੂੰ ਅਸੀਂ, ਤੇ ਜਿਹੜੇ ਉਹਨੇ ਗਲਤ ਫੈਸਲੇ ਲਏ ਸੀ ਉਹ ਉਹਨਾਂ ਨੇ ਜਥੇ ਨੇ ਰੱਦ ਵੀ ਕਰ ਦਿੱਤੇ ਸੀਗੇ। ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਵੀ ਇਸ ਜਥੇਦਾਰ ਨੂੰ ਅਧੂਰੇ ਨੂੰ ਲਾਹ ਕੇ ਤੇ ਇਹਨੂੰ ਤਲਬ ਕੀਤਾ ਜਾਵੇ, ਜਗ੍ਹਾ ਕੋਈ ਯੋਗ ਉਮੀਦਵਾਰ ਲਾਇਆ ਜਾਵੇ। ਜਥੇਦਾਰ ਦੂਜਿਆਂ ਦੀ ਗੱਲ ਕਰਦੇ ਕਰਦੇ ਆਪ ਸੰਕਟ 'ਚ ਪੈ ਗਏ ਨੇ। ਤੁਹਾਨੂੰ ਪਤਾ ਹੋਊਗਾ ਬਾਰਾਂ ਤਰੀਕ ਦੀ ਇਹਨਾਂ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਸੀਗੀ। ਘੱਟੋ ਘੱਟ ਮੀਟਿੰਗ ਤੁਸੀਂ ਜੇ ਮੁਲਤਵੀ ਕਰਨੀ ਆ ਤੇ ਪੰਜੀ ਤੋਂ ਲੈ ਕੇ ਤੀਹ ਘੰਟੇ ਪਹਿਲਾਂ ਦੱਸੋ ਜੀ ਮੀਟਿੰਗ ਮੁਲਤਵੀ ਕਰ ਦਿੱਤੀ ਆ। ਤੁਸੀਂ ਦਸ ਦਸ ਘੰਟੇ ਪਹਿਲਾਂ ਦੱਸਣ ਡਏ ਹੋ, ਅਗਲੇ ਤੇ ਮੀਟਿੰਗ 'ਚ ਆ ਕੇ ਕਹਿੰਦੇ ਮੀਟਿੰਗ ਤੇ ਪੋਸਟਪੋਨ ਹੋ ਗਈ ਹੈ, ਸੋਲਾਂ ਨੂੰ ਕਰਨੀ ਅਸੀਂ। ਇਸ ਕਰਕੇ ਉਹਨਾਂ ਸੱਤ ਮੈਂਬਰਾਂ ਨੇ ਜਿਹੜੀ ਸੀ ਇਹ ਕੀਤਾ ਤਾਂ ਉਹਨਾਂ ਨੇ ਕਿਹਾ ਤਲਬ ਕਰੋ ਇਹਨੂੰ, ਤਲਬ ਕਰਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਦੱਸੇ ਇੱਕ ਸਿਰ ਗੁੰਮ ਨੂੰ, ਇੱਕ ਪਤਿਤ ਨੂੰ ਅਕਾਲ ਤਖਤ ਤੇ ਤਲਬ ਕਿਵੇਂ ਕੀਤਾ ਗਿਆ। ਜੀ
ਭੱਟ ਸਾਹਿਬ, ਉਧਰ ਦੂਜੇ ਪਾਸੇ ਕਿਉਂਕਿ ਇਹ ਵੀ ਮਾਮਲਾ ਸਿਆਸੀ ਹੈ ਤੇ ਆਪਾਂ ਗੱਲ ਪੰਜਾਬ ਦੀ ਸਿਆਸਤ ਦੀ ਕਰਦੇ ਹਾਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ, ਕਾਂਗਰਸ ਪਾਰਟੀ ਜਿਹੜੀ ਪੱਬਾਂ ਭਾਰ ਆ ਵੀ ਵੀਹ ਸੌ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾ ਲਈਏ, ਭੁਪੇਸ਼ ਬਘੇਲ ਜਦੋਂ ਇਹ ਗੱਲ ਕਹਿੰਦੇ ਆ ਵੀ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋ ਗਿਆ, ਇੱਕ ਤੇ ਉਹ ਕਿਹੜੀ ਗਲਤੀ ਦਾ ਅਹਿਸਾਸ ਉਹਨਾਂ ਨੂੰ ਹੋਇਆ? ਕੀ ਜਿਹੜੀ ਗਲਤੀ ਉਹਨਾਂ ਹਰਿਆਣੇ 'ਚ ਕੀਤੀ ਸੀ ਉਹਦਾ ਅਹਿਸਾਸ ਹੋਇਆ, ਜਾਂ ਜਿਹੜੀ ਉਹਨਾਂ ਕੋਲੋਂ ਕੋਈ ਗਲਤੀ ਜਿਹੜੀ ਉਹ ਕਹਿ ਰਹੇ ਆ, ਆਪਾਂ ਨਹੀਂ ਕਹਿੰਦੇ ਵੀ ਉਹਨਾਂ ਕੋਲੋਂ ਕੋਈ ਗਲਤੀ ਹੋਈ ਕਿਉਂਕਿ ਉਹਨਾਂ ਨੇ ਆਪਣਾ ਮੁਲਾਂਕਣ ਕੀਤਾ, ਕੋਈ ਵੀਹ ਸੌ ਬਾਈ ਦੇ ਵਿੱਚ ਉਹਨਾਂ ਕੋਲੋਂ ਗਲਤੀ ਹੋਈ। ਦੂਜਾ ਸਵਾਲ ਜਿਹੜਾ ਇਹਦੇ ਨਾਲ ਹੀ ਜੁੜਦਾ ਭੱਟ ਸਾਹਿਬ, ਰਾਜਾ ਵੜਿੰਗ ਸਾਹਿਬ ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਆ, ਉਹ ਲਗਭਗ ਪਿਛਲੇ ਇੱਕ ਸਵਾ ਸਾਲ ਤੋਂ ਹੁਣ ਦਸਤਾਰ ਸਜਾਉਂਦੇ ਆ, ਉਹ ਨੰਗੇ ਸਿਰ ਕਦੀ ਵੀ ਦਿਖਾਈ ਨਹੀਂ ਦਿੱਤੇ। ਆ ਹੁਣ ਨੋਟਿਸ ਕੀਤਾ ਗਿਆ ਕਿ ਪ੍ਰਗਟ ਸਿੰਘ ਹੁਣਾਂ ਨੇ ਦਾੜਾ ਜਿਹੜਾ ਵਾ ਉਹ ਪ੍ਰਕਾਸ਼ ਕਰ ਲਿਆ। ਕੀਤਾ ਜਾ ਸਕਦਾ, ਸਿੱਖ ਪਰਿਵਾਰ ਚੋਂ ਆਉਂਦੇ ਆ, ਪੱਗ ਸਜਾਉਂਦੇ, ਦਸਤਾਰ ਸਜਾਉਂਦੇ ਆ, ਦਾੜਾ ਪ੍ਰਕਾਸ਼ ਕੀਤਾ ਜਾ ਸਕਦਾ। ਪਰ ਸਿਆਸਤ ਦੇ ਵਿੱਚ ਜਦੋਂ ਵੀ ਕੋਈ ਸਿਆਸਤਦਾਨ ਸਿਰ ਤੇ ਦਸਤਾਰ ਸਜਾ ਲੈਂਦਾ ਜਾਂ ਦਾੜਾ ਪ੍ਰਕਾਸ਼ ਕਰਦਾ ਤਾਂ ਫਿਰ ਉਹ ਬਦੋ ਬਦੀ ਕਿਆਫੇ ਲੱਗਦੇ ਆ ਵੀ ਇਹ ਬੰਦਾ ਜਿਹੜਾ ਵਾ ਇਹ ਉਸੇ ਟਰੈਕ ਦੇ ਉੱਤੇ ਆ ਜਿਹੜਾ ਰਾਹ, ਜਿਹੜੀ ਮੰਜ਼ਿਲ ਮੁੱਖ ਮੰਤਰੀ ਦੀ ਕੁਰਸੀ ਨੂੰ ਜਾਂਦੀ ਹੈ। ਸੋ ਤੁਹਾਡੇ ਤੋਂ ਇਹ ਸਮਝਦੇ ਆ ਵੀ ਇੱਕ ਤੇ ਕਿਹੜੀ ਗਲਤੀ ਦਾ ਅਹਿਸਾਸ ਹੋਇਆ ਤੇ ਦੂਜੇ ਪਾਸੇ ਆ ਜਿਹੜਾ ਮੈਂ ਮਾਮਲਾ ਛੋਇਆ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਪ੍ਰਗਟ ਸਿੰਘ ਨੇ ਜੇ ਦਾੜਾ ਪ੍ਰਕਾਸ਼ ਕੀਤਾ ਤੇ ਉਹਨੂੰ ਵਧਾਈ ਹੋਵੇ ਜੀ।
ਜੀ ਬਿਲਕੁਲ।
ਦੂਸਰੀ ਜਿਹੜੀ ਗੱਲ ਤੁਸੀਂ ਕੀਤੀ ਆ, ਭੁਪੇਸ਼ ਬਘੇਲ ਨੇ ਉਹਨਾਂ ਕਿਆਸਰੀਆਂ ਤੇ ਪਾਣੀ ਫੇਰਿਆ ਜਿਹੜੀਆਂ ਤਿੰਨ ਦਿਨ ਪਹਿਲਾਂ ਸੁੱਖੀ ਰੰਧਾਵੇ ਨੇ ਕਹੀਆਂ ਸੀ।
ਹੂੰ
ਸੁੱਖੀ ਰੰਧਾਵੇ ਨੇ ਵੀ ਇਹੋ ਕਿਹਾ ਸੀ ਵੀ ਸਾਡੇ ਚੋਂ ਕੋਈ ਵੀ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ, ਪਹਿਲਾਂ ਅਸੀਂ ਕਾਂਗਰਸ ਜਿਤਾ ਲਈਏ, ਉਦੋਂ ਬਾਅਦ ਹਾਈ ਕਮਾਂਡ ਫੈਸਲਾ ਕਰਨ ਲੱਗੀ ਵੀ ਮੁੱਖ ਮੰਤਰੀ ਕਿਹਨੂੰ ਬਣਾਉਣਾ।
ਹੂੰ
ਤੀਸਰੀ ਚੀਜ਼, ਭੁਪੇਸ਼ ਬਘੇਲ ਨੇ ਬਿਲਕੁਲ ਸਹੀ ਕਿਹਾ ਵੀ ਹਰਿਆਣੇ ਦੇ ਵਿੱਚ ਭੁਪਿੰਦਰ ਹੁੱਡਾ ਨੂੰ ਇਹਨਾਂ ਨੇ ਕਹਿ ਦਿੱਤਾ ਵੀ ਮੁੱਖ ਮੰਤਰੀ ਹੋਊਗਾ, ਤੇ ਜਿਹੜੀ ਬੀਬੀ ਦੂਜੀ ਸੀ ਉਹ ਐਸਪੀ ਭਾਈਚਾਰੇ ਕੁਮਾਰੀ ਸ਼ੈਲਜਾ ਨਾਰਾਜ਼ ਹੋ ਗਈ, ਹੋਰ ਵੀ ਕਈ ਨਾਰਾਜ਼ ਹੋ ਗਏ।
ਕੁਮਾਰੀ ਸ਼ੈਲਜਾ।
ਇਸ ਕਰਕੇ ਉਹ ਗਲਤੀ ਸੀ, ਦੁਹਰਾਉਣਾ ਨਹੀਂ ਚਾਹੁੰਦੇ।
ਹੂੰ
ਤੀਸਰੀ ਚੀਜ਼, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪੰਜ ਛੇ ਮੁੱਖ ਮੰਤਰੀ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਬਣਨ ਲਈ, ਲੇਕਿਨ ਭੁਪੇਸ਼ ਬਘੇਲ ਨੇ ਸਪਸ਼ਟ ਕਰ ਦਿੱਤਾ ਵਾ ਵੀ ਇਹਨਾਂ ਦੇ ਵਿੱਚੋਂ ਜਿਹੜੀ ਤੁਸੀਂ ਚੋਣ ਲੜਨੀ ਆ ਉਹ ਚਿਹਰੇ ਸਾਡੇ ਕੋਲ ਦੋ ਹੋਣਗੇ, ਇੱਕ ਹੋਊਗਾ ਰਾਹੁਲ ਗਾਂਧੀ ਤੇ ਇੱਕ ਹੋਊਗਾ ਖੜਗੇ ਸਾਹਿਬ, ਮੱਲਿਕਾਰਜੁਨ ਖੜਗੇ ਤੇ ਇੱਕ ਰਾਹੁਲ, ਦੋਵਾਂ ਦੇ ਚਿਹਰੇ ਤੇ ਅਸੀਂ ਚੋਣ ਲੜਾਂਗੇ। ਤੇ ਪਹਿਲਾਂ ਵੀ ਚੋਣ ਇਹੋ ਲੜਦੇ ਰਹੇ ਨੇ, ਲੇਕਿਨ ਦੋ ਹਜ਼ਾਰ ਸਤਾਰਾਂ ਜ਼ਰੂਰ ਕੈਪਟਨ ਅਮਰਿੰਦਰ ਸਿੰਘ ਨੂੰ ਚਿਹਰਾ ਬਣਾ ਕੇ ਚੋਣ ਲੜੀ ਗਈ ਸੀਗੀ।
ਹੂੰ
ਉਹ ਇੱਕ ਕੱਦ ਬੁੱਤ ਦਾ ਲੀਡਰ ਸੀਗਾ। ਕਾਂਗਰਸ ਦੀ ਇੱਕ ਨੀਤੀ ਰਹੀ ਹੈ ਸ਼ੁਰੂ ਤੋਂ ਹੀ, ਕਾਂਗਰਸ ਦੀ ਨੀਤੀ ਰਹੀ divide and rule the policy. Har state ਵਿੱਚ ਦੋ ਧੜੇ ਰੱਖਣੇ ਰੱਖਣੇ ਆਪਾਂ। ਇੱਕ ਵਾਰੀ ਇਹਨਾਂ ਕੋਸ਼ਿਸ਼ ਕੀਤੀ ਸੀ ਵੀ ਵੀਰ ਭੱਦਰ ਨੂੰ ਹਿਮਾਚਲ ਦਾ ਮੁੱਖ ਮੰਤਰੀ ਬਣਾਤਾ, ਤਾਂ ਉੱਥੇ ਉਹਨਾਂ ਧੜੇ ਬਾਕੀ ਖਤਮ ਕਰਕੇ ਇੱਕੋ ਧੜਾ ਰੱਖਿਆ ਵੀਰ ਭੱਦਰ ਵੱਲ। ਤੇ ਜਦੋਂ ਵੀਰ ਭੱਦਰ ਨੇ ਅੱਖਾਂ ਮਾਈਆਂ ਤੇ ਰਾਤੋਂ ਰਾਤ ਇਹਨਾਂ ਨੂੰ ਧੜਾ ਕ੍ਰੀਏਟ ਕਰਨਾ ਪਿਆ ਸੀ ਉੱਥੇ। ਇਹ ਪਾਲਿਸੀ ਉਹਨਾਂ ਦੀ, ਕਿਉਂਕਿ ਹਾਈ ਕਮਾਂਡ ਜਿਹੜੀ ਹੈ ਸਿਰਿਆ ਕਿਸੇ ਦੇ ਸਿਰ ਨਹੀਂ ਆਉਂਦੀ, ਉਹ ਏਦਾਂ ਕੰਮ ਕਰਦੀ ਹੈ। ਜਿਵੇਂ ਹੁਣ ਭਾਜਪਾ ਦੇ ਵਿੱਚ ਦੋ ਬੰਦੇ ਨੇ ਨਾ, ਇੱਕ ਅਮਿਤ ਸ਼ਾਹ ਤੇ ਇੱਕ ਮੋਦੀ, ਬਾਕੀ ਕੋਈ ਹੈ ਹੀ ਨਹੀਂ। ਕਾਂਗਰਸ ਇਹ ਚੀਜ਼ ਨਹੀਂ ਹੈਗੀ। ਜਿਹੜੀ ਗਲਤੀ ਹਰਿਆਣੇ 'ਚ ਕੀਤੀ ਸੀ ਭੁਪੇਸ਼ ਬਘੇਲ ਨੇ ਸਪਸ਼ਟ ਕਰਦਾ ਉਹ ਗਲਤੀ ਅਸੀਂ ਨਹੀਂ ਕਰਾਂਗੇ ਇੱਥੇ। ਦੂਸਰੀ ਚੀਜ਼, ਸਾਰੀਆਂ ਪਾਰਟੀਆਂ 'ਚ ਅੱਛਾ ਨਹੀਂ ਹੈ ਸੰਦੀਪ ਜੀ, ਕਿਤੇ ਨਾ ਕਿਤੇ ਗੜਬੜ ਜ਼ਰੂਰ ਹੈਗੀ ਹੈ। ਜਿਹੜੀ ਭਾਜਪਾ ਵੀ ਆਪਣਾ ਮੁੱਖ ਮੰਤਰੀ ਚਿਹਰਾ ਅੱਜ ਤੱਕ ਸੈੱਟ ਨਹੀਂ ਕਰ ਸਕੀ, ਉੱਥੇ ਵੀ ਚਾਰ ਪੰਜ ਮੁੱਖ ਮੰਤਰੀ ਫਿਰਦੇ ਆ। ਆਮ ਆਦਮੀ ਪਾਰਟੀ ਬਾਰੇ ਤੇ ਜਿਸ ਤਰੀਕੇ ਨਾਲ ਡਿੰਪੀ ਢਿੱਲੋਂ ਨੇ ਕਿਹਾ ਵੀ who is the Bhagwant Mann, ਉਹਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ।
ਬਿਲਕੁਲ।
ਚਾਰ ਦਿਨ ਪਹਿਲਾਂ ਕੇਜਰੀਵਾਲ ਸਾਹਿਬ ਨੇ ਇੱਕ ਸਟੇਜ ਤੇ ਬੋਲਦਿਆਂ ਇੰਨੀ ਗੱਲ ਕਹੀ ਸੀ, ਮੇਰੇ ਪਿੱਛੇ ਟਿਕਟ ਲੈਣ ਤੇ ਚਮਚੀ ਨਾ ਮਾਰਦੇ ਫਿਰਿਓ।
ਹੂੰ।
ਚਮਚੀ ਬਣਨ ਵਾਲੇ ਟਿਕਟ ਨਹੀਂ ਮਿਲੇਗੀ, ਜਿਹਨੇ ਕੰਮ ਕੀਤਾ, ਜਿਹੜਾ ਲੋਕਾਂ 'ਚ ਵਿਚਰਿਆ ਉਹਨੂੰ ਟਿਕਟ ਮਿਲੇਗੀ, ਦੂਜੇ ਨੂੰ ਟਿਕਟ ਨਹੀਂ ਮਿਲੇਗੀ। ਇਹ ਕਿੰਨੀ ਕੁ ਗੱਲ ਸੱਚੀ ਆ, ਕਿੰਨੀ ਕੁ ਝੂਠੀ, ਤੇ ਸਮਾਂ ਦੱਸੂਗਾ। ਤੇ ਨਾਲ ਇਹ ਵੀ ਕਿਹਾ ਸੀਗਾ ਵੀ ਹੋ ਸਕਦਾ ਕੋਈ ਬਿਹਤਰ ਮੰਤਰੀ ਮਿਲ ਜੇ, ਅਗਲੀ ਵਾਰੀ ਅਸੀਂ ਮੁੱਖ ਮੰਤਰੀ ਹੋਰ ਕਿਸੇ ਨੂੰ ਬਣਾ ਦਈਏ, ਭਗਵੰਤ ਮਾਨ ਨਾ ਬਣੇ।
ਹੂੰ
ਇਹ ਵੀ ਇੱਕ ਸੰਕੇਤ ਸੀ ਕਿ ਭਗਵੰਤ ਮਾਨ ਵੇਰੀ ਅਗਲੀ ਵਾਰੀ ਉਹਨੂੰ ਐਜ ਏ ਮੁੱਖ ਮੰਤਰੀ ਦਾ ਚਿਹਰਾ ਪੇਸ਼ ਨਹੀਂ ਕੀਤਾ ਜਾਊਗਾ। ਡਿੰਪੀ ਢਿੱਲੋਂ ਜਦੋਂ ਪੁੱਛਿਆ ਗਿਆ ਵੀ ਜਿਹੜੇ ਹੈਲੀਕਾਪਟਰ ਦੀ ਦੁਰਵਰਤੋਂ ਹੁੰਦੀ ਰਹੀ ਉਹ ਦਿੱਲੀ ਵਾਲੇ ਕਰਦੇ ਰਹੇ, ਕਹਿੰਦਾ ਫਿਰ ਕੀ ਹੋਇਆ? ਹੈਲੀਕਾਪਟਰ ਜਿਹੜਾ ਵਾ ਉਹ ਮੁੱਖ ਮੰਤਰੀ ਤੇ ਮੰਤਰੀ ਵਰਤ ਸਕਦੇ, ਉਹ ਕਹਿੰਦਾ ਨਹੀਂ, ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਵਰਤ ਸਕਦੇ, ਕਹਿੰਦਾ ਨਹੀਂ। ਇਹ ਗੱਲ ਠੀਕ ਉਹਦੀ ਡਿੰਪੀ ਢਿੱਲੋਂ ਦੀ ਵੀ ਮੰਤਰੀ ਵੀ ਵਰਤ ਸਕਦੇ, ਗਵਰਨਰ ਵੀ ਵਰਤ ਸਕਦਾ ਵਾ, ਡੀਜੀਪੀ ਵਰਤ ਸਕਦਾ, ਹੈਲੀਕਾਪਟਰ ਸਟੇਟ ਦਾ ਵਾ, ਨਾ ਕਿਸੇ ਪਰਸਨਲ ਕਿਸੇ ਦਾ ਹੈਗਾ। ਹੁਣ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਚ ਕਹਿੰਦੇ ਜੀ ਜੇ ਉਹਨੇ ਵਰਤਿਆ ਵਾ ਕੇਜਰੀਵਾਲ ਨੇ ਤੇ ਤੁਸੀਂ ਵੋਟਾਂ ਕਿਹਦੇ ਮੂੰਹ ਨੂੰ ਪਾਈਆਂ ਸੀਗੀਆਂ? ਉਦੋਂ ਭਗਵੰਤ ਮਾਨ ਤੇ ਹੈ ਨਹੀਂ ਸੀਗਾ, ਕਨਵੀਨਰ ਪਾਰਟੀ ਦਾ ਕੇਜਰੀਵਾਲ ਸੀਗਾ, ਤੁਸੀਂ ਦਿੱਲੀ ਵਾਲੇ ਕਨਵੀਨਰ ਦੇ ਮੂੰਹ ਨੂੰ ਵੋਟਾਂ ਪਾਈਆਂ ਸੀਗਾ ਤੇ ਸਰਕਾਰ ਬਣਾਈ ਸੀਗੀ, ਤੇ ਜੇ ਉਹਨਾਂ ਹੈਲੀਕਾਪਟਰ ਵਰਤ ਲਿਆ ਤੇ ਫਿਰ ਕਿਹੜੀ ਤੋਪ ਚੱਲ ਗਈ? ਇੱਥੇ ਉਹਨੇ ਕਿਹਾ ਵੀ ਹੂਜ਼ ਦਾ ਭਗਵੰਤ ਮਾਨ, ਭਗਵੰਤ ਮਾਨ ਕੌਣ? ਭਾਵੇਂ ਉਹਨੇ ਕਿਸੇ ਹੋਰ ਸੰਦਰਭ ਚ ਕਿਹਾ, ਲੇਕਿਨ ਲੋਕਾਂ ਦੇ ਵਿੱਚ ਚਰਚਾ ਹੋ ਜਾਣੀ ਵੀ ਭਗਵੰਤ ਮਾਨ ਗਿਆ। ਭਗਵੰਤ ਮਾਨ ਨੇ ਵੀ ਕਿਹਾ ਪੰਜ ਸਾਲ ਮੈਨੂੰ ਪੂਰੇ ਕਰ ਲੈਣ ਦਿਓ, ਜਿੱਦਾਂ ਮਰਜ਼ੀ ਰੋਕ ਲਾ ਕੇ ਬਾਕੀ ਤੁਸੀਂ ਗਾਂਹ ਵੇਖ ਲਓ, ਜੋ ਕਰਨਾ ਕਰ ਲਓ, ਤੇ ਹੋ ਸਕਦਾ ਉਹਦੇ ਕੀ ਸੰਕੇਤ ਦਿੱਤੇ ਹੋ। ਲੇਕਿਨ ਭੂਪੇਸ਼ ਬਘੇਲ ਨੇ ਉਹਨਾਂ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ ਜਿਹੜੇ ਮੁੱਛਾਂ ਨੂੰ ਤਾਅ ਦੇ ਕੇ ਤੁਰੇ ਫਿਰਦੇ ਸੀਗੇ ਕਿ ਮੈਂ ਮੁੱਖ ਮੰਤਰੀ ਬਣਨਾ। ਤੁਹਾਨੂੰ ਇਸ ਗੱਲ ਦਾ ਪਤਾ ਹੋਇਆ, ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ। ਰਾਜੇ ਵੜਿੰਗ ਨੂੰ ਪ੍ਰਧਾਨ ਬਣਾਉਣ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਬੁਲਾ ਕੇ ਇੰਨੀ ਗੱਲ ਕਹੀ ਸੀ ਵੀ ਜੇ ਤੂੰ ਪ੍ਰਧਾਨ ਬਣਨਾ ਤੇ ਪੱਗ ਬੰਨ੍ਹਣੀ ਪਊ। ਪੰਜਾਬ ਦੇ ਵਿੱਚ ਪੱਗ ਤੋਂ ਬਗੈਰ ਪ੍ਰਧਾਨ ਨਹੀਂ ਚੱਲਦਾ ਸਾਡਾ, ਇਸ ਕਰਕੇ ਪੱਗ ਬੱਧੀ। ਤੇ ਹੋ ਸਕਦਾ ਵੀ ਪ੍ਰਗਟ ਸਿੰਘ ਨੂੰ ਕੋਈ ਇਸ਼ਾਰਾ ਕਰ ਦਿੱਤਾ ਹੋਵੇ ਉਹਨੇ ਭਈ ਦਾੜਾ ਦੂੜਾ ਰੱਖ
ਮੈਂ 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 ਇਹੋ ਗੱਲ ਕਹਿਣ ਲੱਗਿਆ ਸੀ ਵੀ ਕੀ ਪਤਾ ਪ੍ਰਗਟ ਸਿੰਘ ਹੁਣਾਂ ਨੂੰ ਵੀ ਇਸ਼ਾਰਾ ਕਰਤਾ ਹੋਵੇ ਵੀ ਜੇ ਭਾਈ ਸਾਹਿਬ ਤੁਸੀਂ ਮੁੱਖ ਮੰਤਰੀ ਵਾਲੀ ਲਾਈਨ 'ਚ ਆਉਣਾ ਵਾ ਤੇ ਦਾੜਾ ਪ੍ਰਕਾਸ਼ ਕਰੋ, ਕਿਉਂਕਿ ਆਪਣਾ ਸੁਖਜਿੰਦਰ ਰੰਧਾਵਾ ਸਾਹਿਬ ਤੇ ਪੂਰਨ ਸਿੱਖ ਨੇ ਹਨਾ, ਉਹਨਾਂ ਤੇ ਅੰਮ੍ਰਿਤ ਛਕਿਆ, ਬਾਜਵਾ ਸਾਹਿਬ ਨੇ ਵੀ ਦਾੜਾ ਰੱਖਿਆ ਹੋਇਆ, ਤੇ ਆਪਣਾ ਹੁਣ ਪ੍ਰਗਟ ਸਿੰਘ ਹੋਣੀ ਵੀ ਆ ਗਏ।
ਵੀ ਦਾੜਾ। ਨਹੀਂ, ਮੈਂ ਉਹਦੀ ਗੱਲ ਕਰਦਾ, ਮੈਂ ਉਹਨੂੰ ਕਿਹਾ ਉਹਨੂੰ ਕਿਹਾ ਹੋਣਾ ਵੀ ਭਾਈ ਜੇ ਕਿਤੇ ਟਿਕਾਣੇ ਲੱਗਣਾ ਤੇ ਆਪਣਾ ਦਾੜਾ ਦੂੜਾ ਪ੍ਰਕਾਸ਼ ਕਰ ਲਓ। ਕਿਉਂ ਅਸੀਂ ਇਸੇ ਮੰਚ ਤੋਂ ਕਿਹਾ ਸੀ, ਇਸੇ ਮੰਚ ਤੋਂ ਕਿਹਾ ਸੀ ਵੀ ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਰਹੇ ਉਹ ਸਿੱਖ ਰਹੇ ਨੇ।
ਪਰ ਸਾਹਿਬ ਜੀ ਜੀ
ਤੇ ਜੇ ਪਤਿਤ ਬਣਿਆ ਤੇ ਪਹਿਲੀ ਵਾਰੀ ਚੰਨੀ ਬਣਿਆ, ਜੇ ਸਿਰਗੁੰਮ ਬਣਿਆ ਤੇ ਹੁਣ ਭਗਵੰਤ ਮਾਨ ਬਣਿਆ। ਇਸ ਕਰਕੇ ਕੇਜਰੀਵਾਲ ਨੇ ਵੀ ਇਹ ਸਮਝ ਲਿਆ ਵੀ ਸਾਨੂੰ ਪਤਿਤ ਜਿਹੜਾ ਮੁੱਖ ਮੰਤਰੀ ਚਾਹੀਦਾ, ਸਾਨੂੰ ਸਿੱਖ ਮੁੱਖ ਮੰਤਰੀ ਚਾਹੀਦਾ, ਜਾਂ ਤੇ ਨਰੋਲ ਹਿੰਦੂ ਹੋਵੇ, ਅਧੂਰਾ ਹਿੰਦੂ ਨਹੀਂ ਚਾਹੀਦਾ।
ਹੂੰ।
ਇਸ ਕਰਕੇ ਉਹਨਾਂ ਨੇ ਸੋਚ ਲਿਆ ਵੀ ਅਸੀਂ ਜੇ ਅਗਲੀ ਵਾਰ ਕੋਈ ਬਣਾਉਣਾ ਵਾ ਕੋਈ ਮੁੱਖ ਮੰਤਰੀ, ਤੁਹਾਨੂੰ ਪਤਾ ਹੋਵੇ ਮੁੱਖ ਮੰਤਰੀ ਦਾ ਦਾਅਵੇਦਾਰ ਕੌਣ ਸੀਗਾ? ਕੁਲਤਾਰ ਸਿੰਘ ਸੰਧਵਾਂ।
ਅੱਛਾ ਜੀ।
ਮੁੱਖ ਮੰਤਰੀ ਐਗਰੀਕਲਚਰ ਮਿਨਿਸਟਰ ਦਾ ਦਾਅਵੇਦਾਰ ਸੀ ਕੁਲਤਾਰ ਸਿੰਘ ਸੰਧਵਾਂ।
ਹੂੰ।
ਜਦੋਂ ਸਪੀਕਰ ਬਣਾਇਆ ਗਿਆ ਇਹਨਾਂ ਨੂੰ, ਪਹਿਲਾਂ ਬੁੱਧ ਰਾਮ ਨੂੰ ਕਿਹਾ ਗਿਆ ਕੇਜਰੀਵਾਲ ਨੇ ਵੀ ਤੁਹਾਨੂੰ ਅਸੀਂ ਸਪੀਕਰ ਬਣਾਉਣ ਦਾ ਫੈਸਲਾ ਕੀਤਾ। ਕਹਿੰਦਾ ਜੀ ਮੈਂ ਪੜ੍ਹਿਆ ਲਿਖਿਆ ਬੰਦਾ ਵਾਂ, ਮੈਨੂੰ ਕੋਈ ਐਜੂਕੇਸ਼ਨ ਦਾ ਕੰਮ ਦਿਓ ਤੇ ਮੈਂ ਕੋਈ ਵਧੀਆ ਕੰਮ ਕਰ ਸਕਾਂ, ਤੁਸੀਂ ਦੇਖਦੇ। ਕਹਿੰਦਾ ਕੋਈ ਗੱਲ ਨਹੀਂ, ਰਹਿਣ ਦੇ ਤੂੰ।
ਬਿਲਕੁਲ ਬਿਲਕੁਲ। ਮੈਨੂੰ ਵੀ ਦੱਸੀ ਸੀ ਉਹਨਾਂ ਸਾਹਿਬ ਨੇ ਗੱਲ ਜਿਹੜਾ ਨੇ ਤੁਹਾਨੂੰ ਸੁਣਾਈ, ਮੈਨੂੰ ਵੀ ਸੁਣਾਈ ਸੀ ਉਹਨਾਂ ਨੇ।
ਫਿਰ ਉਹਨੇ ਗੱਲ ਕੀਤੀ ਬੀਬੀ ਸਰਬਜੋਤ ਮਾਣੂਕੇ ਨਾਲ। ਜਦੋਂ ਮਾਣੂਕੇ ਨੇ ਗੱਲ ਕੀਤੀ ਤੇ ਮਾਣੂਕੇ ਨੇ ਕਿਹਾ ਜੀ ਮੈਂ ਪ੍ਰਿੰਸੀਪਲ ਰਿਟਾਇਰ ਹੋਈ ਹਾਂ, ਮੈਂ ਕੰਮ ਕਰਦੀ ਰਹੀ, ਮੈਂ ਐਜੂਕੇਸ਼ਨ ਬਿਲੋਂਗ ਕਰਦੀ ਹਾਂ, ਤੁਸੀਂ ਮੈਨੂੰ ਐਜੂਕੇਸ਼ਨ ਦਾ ਮਹਿਕਮਾ ਦਿਓ। ਉਹ ਕਹਿੰਦੇ ਕੋਈ ਗੱਲ ਨਹੀਂ। ਸੰਧਵਾਂ ਸਾਹਿਬ ਮੁੱਖ ਮੰਤਰੀ ਦੇ ਦਾਅਵੇਦਾਰ ਸੀਗੇ ਜਾਂ ਐਗਰੀਕਲਚਰ ਮਿਨਿਸਟਰ ਦੇ ਦਾਅਵੇਦਾਰ ਸੀਗੇ। ਜਦੋਂ ਇਹਨਾਂ ਤੱਕ ਗੱਲ ਗਈ ਵੀ ਤੁਹਾਨੂੰ ਅਸੀਂ ਸਪੀਕਰ ਬਣਨ ਦਾ ਫੈਸਲਾ ਦਾ, ਕਹਿੰਦੇ ਜੋ ਤੁਹਾਡਾ ਹੁਕਮ। ਐਵੇਂ ਨਹੀਂ ਬਣ ਗਏ ਸਪੀਕਰ ਸਾਹਿਬ। ਸਪੀਕਰ ਦੀ ਵਾਰੀ ਸ਼ਾਇਦ ਆਉਂਦੀ ਨਾ, ਨਾ ਮੰਤਰੀ ਦੀ ਨਾ ਸਪੀਕਰ ਦੀ ਆਉਂਦੀ, ਜੇ ਕਿਤੇ ਬੁੱਧ ਰਾਮ ਤੇ ਬੀਬੀ ਮਾਣੂਕੇ ਜਿਹੜੀ ਉੱਥੇ ਕੋਈ ਗਲਤੀ ਨਾ ਕਰਦੀ। ਕੇਜਰੀਵਾਲ ਦੀ ਫਿਤਰਤ ਆ, ਜਿਹਨੇ ਉਹਨੇ ਕੋਈ ਨਾ ਕੀਤੀ, ਚੱਲ ਪਾਸੇ, ਤੇਰੀ ਲੋੜ ਨਹੀਂ ਹੈਗੀ, ਤੂੰ ਇੱਥੋਂ ਪਾਸੇ ਹੋ ਜਾ। ਇਸ ਕਰਕੇ ਜਿਹੜੀ ਭਗਵੰਤ ਮਾਨ ਦੀ ਗੱਲ ਕੀਤੀ ਆ ਵੀ ਹੂਜ਼ ਭਗਵੰਤ ਮਾਨ, ਉਹਨਾਂ ਵੀ ਆਪਣਾ ਚਿਹਰਾ ਜਿਹੜਾ ਵਾ ਉਮੀਦ ਵਾ ਵੀ ਆਉਣ ਵਾਲੇ ਸਮੇਂ 'ਚ ਕੋਈ ਸਿੱਖ ਚਿਹਰਾ ਲੈ ਕੇ ਆਉਣਗੇ। ਤੇ ਪ੍ਰਗਟ ਸਿੰਘ ਨੂੰ ਸ਼ਾਇਦ ਕਹਿ ਦਿੱਤਾ ਵੀ ਭਾਈ ਜੇ ਕੋਈ ਚੰਗੀ ਸੀਟ ਲੈਣੀ ਆ ਤੇ ਦਾੜਾ ਦੂੜਾ ਪ੍ਰਕਾਸ਼ ਕਰ ਲਓ। ਤੇ ਮੈਂ ਤੁਹਾਨੂੰ ਸਾਡੇ ਜਿਹੜੇ ਹੈਗੇ ਨੇ ਰਾਜਾ ਵੜਿੰਗ ਦੀ ਗੱਲ ਦੱਸਤੀ ਆ ਕਿ ਉਹਨੂੰ ਪਹਿਲਾਂ ਕਹਿ ਦਿੱਤਾ ਸੀ ਪ੍ਰਧਾਨ ਬਣਨਾ ਤੇ ਦਸਤਾਰ ਸਜਾਉਣੀ ਪਊ ਜੀ।
ਭੱਟੀ ਸਾਹਿਬ, ਆ ਅਪ੍ਰੈਲ ਮਹੀਨੇ ਦੇ ਵਿੱਚ ਐਨ ਐਸ ਏ ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਆ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਆ, ਉਹਨਾਂ ਦੀ ਤੀਜੀ ਐਨ ਐਸ ਏ ਦੀ ਮਿਆਦ ਜਿਹੜੀ ਆ ਉਹ ਖਤਮ ਹੋ ਜਾਣੀ ਆ। ਮਾਨਯੋਗ Punjab and Haryana high court ਦੇ ਵਿੱਚ ਸੁਣਵਾਈ ਸੀ ਵੀ ਇਹ ਜਿਹੜੀ ਤੀਜੀ ਵਾਰੀ ਲਾਈ ਗਈ ਆ, ਜਿਹੜੀ ਪਿਛਲੇ ਸਾਲ ਲਗਾਈ ਗਈ ਸੀ, ਕਹਿੰਦੇ ਗੈਰ ਸੰਵਿਧਾਨਕ ਆ। ਉਹਦੇ ਉੱਤੇ ਫੈਸਲਾ ਸੀਗਾ, ਉਹਦੇ ਉੱਤੇ ਸੁਣਵਾਈ ਸੀਗੀ, ਸੁਣਵਾਈ ਟਲ ਗਈ ਹੈ। ਸੁਣਵਾਈ ਟਲ ਗਈ ਹੈ, ਠੀਕ ਹੈ, ਕੋਰਟ ਬਿਜ਼ੀ ਹੋ ਸਕਦੀ ਆ, ਅਦਾਲਤਾਂ ਦੇ ਵਿੱਚ ਬਹੁਤ ਰੁਝੇਵੇਂ ਹੁੰਦੇ ਆ, ਪਰ ਉਧਰੋਂ ਅਪ੍ਰੈਲ ਮਹੀਨਾ ਤੇ ਫੇਰ ਆਇਆ ਖੜਾ ਜੀ।
ਨਹੀਂ, ਅਦਾਲਤਾਂ ਦੇ ਰੁਝੇਵੇਂ ਦੀ ਗੱਲ ਨਹੀਂ ਹੈਗੀ
ਜੀ।
ਅੱਜ ਪੰਜਾਬ ਸਰਕਾਰ ਨੇ ਆਪਣਾ ਬਕਾਇਦਾ ਤੌਰ ਤੇ ਪੱਖ ਪੇਸ਼ ਕੀਤਾ ਸੀ ਵੀ ਅਸੀਂ ਇੱਥੇ ਐਨਐਸਏ ਲਾਈ ਕਿਉਂ।
ਅੱਛਾ।
ਲੇਕਿਨ ਹਾਈ ਕੋਰਟ ਨੇ ਕਿਹਾ ਵੀ ਵੇਖੋ ਤੁਸੀਂ ਏਦਾਂ ਨਾ ਲੈ ਕੇ ਆਓ, ਸਾਨੂੰ ਪੈਰਾਗ੍ਰਾਫ ਬਣਾਓ, ਇਸ ਪੈਰੇ 'ਚ ਕੀ ਕਹਿੰਦੇ ਆ, ਇਹ 'ਚ ਕੀ ਕਹਿੰਦੇ ਆ, ਇਹ 'ਚ ਕੀ ਕਹਿੰਦੇ ਆ, ਇਹ 'ਚ ਕੀ ਕਹਿੰਦੇ, ਵੱਖ ਦੱਸੋ ਤੁਸੀਂ।
ਹੂੰ।
ਤੁਸੀਂ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਨਸ਼ੇ ਲਾ ਕੇ, ਦੋ ਸਾਲ ਤਾਂ ਚਲੋ ਕੋਈ ਗੱਲ ਹੋਣੀ ਨਹੀਂ ਸੀ, ਤੀਜੇ ਸਾਲ ਨੂੰ ਕਾਰਵਾਈ ਕਰ ਸਕਦੇ ਸੀਗੇ। ਤੀਜੇ ਸਾਲ 'ਚ ਮਾਮਲਾ ਅਦਾਲਤਾਂ 'ਚ ਜਾ ਸਕਦਾ ਸੀ, ਡੀਸੀ ਵੀ ਕਰ ਸਕਦਾ ਸੀਗਾ, ਲੇਕਿਨ ਕੀਤਾ ਕਿਸੇ ਨੇ। ਉਹਦੇ ਤੇ ਇੱਕ ਇਲਜ਼ਾਮ ਲਾਇਆ ਗਿਆ ਵੀ ਉਹ ਖਾਲਿਸਤਾਨੀ ਜੀ ਐਂਟੀ ਸਟੇਟ, ਐਂਟੀ ਸਟੇਟ। ਲੇਕਿਨ ਉਹਦੇ ਜਿਹੜੇ ਵਕੀਲ ਸੀ ਹਰਜੋਤ ਮਾਜੋਰ ਸਿੰਘ ਮਾਨ, ਇਮਾਨ ਸਿੰਘ ਖਾਰਾ ਤੇ ਅਰਸ਼ਦੀਪ ਸਿੰਘ ਚੀਮਾ, ਉਹਨਾਂ ਕਿਹਾ ਨਾ ਜੀ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਜਿਹੜੇ ਵਿਅਕਤੀ ਦੀ ਤੁਸੀਂ ਗੱਲ ਕਰਦੇ ਹੋ ਉਹ ਵਿਅਕਤੀ ਤੇ ਵੇਖੋ ਤੁਸੀਂ ਇਹ ਵੀ ਉਹ ਬੰਦਾ ਜਿਹਨੇ ਸੰਵਿਧਾਨ ਦੀ ਸਹੁੰ ਖਾਧੀ ਆ, ਸਹੁੰ ਖਾ ਕੇ ਉਹਨੇ ਇਲੈਕਸ਼ਨ ਲੜੀ ਆ, ਬਾਈ ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ ਅੱਜ ਉਹ, ਤੇ ਉਹਨੇ ਬਾਅਦ ਦੇ ਵਿੱਚ ਜਿੱਤਣ ਤੋਂ ਬਾਅਦ ਵੀ ਜਾ ਕੇ ਲੋਕ ਸਭਾ ਦੀ ਸਹੁੰ ਖਾਧੀ, ਉਹਨੇ ਆਪਣੀ ਸੰਵਿਧਾਨ ਦੀ ਸਹੁੰ ਖਾਧੀ, ਤੇ ਫਿਰ ਤੁਸੀਂ ਕਿਵੇਂ ਉਹਨੂੰ ਕਹਿ ਸਕਦੇ ਵੀ ਐਂਟੀ ਹੋ ਜੀ? ਐਂਟੀ ਨੈਸ਼ਨਲ ਨਹੀਂ ਕਹਿ ਸਕਦੇ ਤੁਸੀਂ ਉਹਨੂੰ। ਇਹਦੇ ਤੇ ਫਿਰ ਸੀਕੁਐਂਸ ਕਿਹਾ ਉਹਨਾਂ ਨੇ ਉਹਨੂੰ ਗਵਰਨਮੈਂਟ ਨੂੰ ਵੀ ਸੀਕੁਐਂਸ ਦਿਓ, ਤੇ ਸਰਕਾਰੀ ਵਕੀਲ ਨੇ ਕਿਹਾ ਜੀ ਸਾਨੂੰ ਇੱਕ ਹਫ਼ਤੇ ਟਾਈਮ ਦਿਓ, ਵੀ ਤੁਹਾਨੂੰ ਸੀਕੁਐਂਸ ਕਰ ਦਿੰਦੇ ਅਸੀਂ ਵੀ ਕਿਹੜੇ ਕਾਰਨਾਂ ਕਰਕੇ ਤੇ ਲਾਈ ਆ ਤੇ ਜੇ ਇਹਦੇ ਬਾਹਰ ਆਉਣ ਨਾਲ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ। ਹੁਣ ਬਿਆਨ ਦਵਾ ਦੇਣਗੇ ਡੀਸੀ ਕੋਲੋਂ, ਇੱਕ ਡੀਸੀ ਕਹਿ ਦੇਗਾ ਜੀ ਇਹਦੇ ਆਉਣ ਨਾਲ ਹਾਲਾਤ ਖਰਾਬ ਹੋ ਸਕਦੇ। ਲੇਕਿਨ ਇਸ ਵੇਲੇ ਹਾਈ ਕੋਰਟ ਸਖਤ ਆ, ਉਹਨੇ ਕਿਹਾ ਵੀਹ ਤਰੀਕ ਨੂੰ ਹਫ਼ਤਾ ਟਾਈਮ ਦਿੱਤਾ, ਵੀਹ ਤਰੀਕ ਨੂੰ ਦੁਬਾਰਾ ਆ ਕੇ ਪੇਸ਼ ਹੋ ਕੇ ਦੱਸੋ, ਲਿਆ ਕੇ ਲਿਆਓ, ਫਾਈਲ ਪੜਾਂਗੇ। ਤੇ ਜਿੱਥੋਂ ਤੱਕ ਮੇਰਾ ਜੇ ਮਹੀਨਾ ਘੋਰ ਲੰਘ ਗਿਆ, ਜੇ ਦੋ ਮਹੀਨੇ ਲੰਘ ਗਏ ਤੇ ਤੇਈ ਅਪ੍ਰੈਲ ਆ ਗਈ, ਫਿਰ ਚੌਥੀ ਵਾਰੀ ਉਹਦੀ ਵਧਾ ਨਹੀਂ ਸਕਦੇ ਹੁਣ।
ਹੂੰ।
ਚੌਥੀ ਵਾਰੀ ਵਧਾਉਣਾ ਬਹੁਤ ਮੁਸ਼ਕਲ ਆ। ਜੇ ਇੱਕ ਵਾਰੀ ਉਹਨਾਂ ਤੋਂ ਜਿਹੜੀ ਐਨ ਐਸ ਏ ਹਟ ਗਈ, ਫਿਰ ਉਹ ਵਾਪਸ ਅੰਮ੍ਰਿਤਸਰ ਵੀ ਆ ਜਾਣਗੇ ਜੇਲ੍ਹ ਦੇ ਵਿੱਚ, ਜਾਂ ਪੰਜਾਬ ਦੀ ਕਿਸੇ ਜੇਲ੍ਹ 'ਚ ਆ ਜਾਣਗੇ। ਉਸ ਤੋਂ ਬਾਅਦ ਛੋਟੇ ਮੋਟੇ ਕੇਸਾਂ 'ਚ ਫਿਰ ਬੇਲਾਂ ਮਿਲਣੀਆਂ ਤੇ ਆਮ ਹੁੰਦੀਆਂ, ਅੱਧੀਆਂ ਕਿਤੇ ਬੇਲਾਂ ਉਹਦੀਆਂ ਹੋ ਚੁੱਕੀਆਂ ਉਹਦੇ 'ਚ ਹੈਗੀਆਂ ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।